ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਾਡੀ ਸ਼੍ਰੋਮਣੀ ਕਮੇਟੀ ਦਾ ਬਜਟ ਪਤਾ, ਆਮਦਨ ਪਤਾ ਕਿੰਨੀ ਆ? 11 ਅਰਬ 66 ਕਰੋੜ ਰੁਪਈਆ ਸਾਲਾਨਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਸਾਡੇ ਪੰਜਾਬ ਦੇ ਜਿਹੜੇ ਸਿੱਖ ਗਰੀਬ ਆ, ਉਹ ਦਿਨੋਂ ਦਿਨ ਗਰੀਬ ਹੋ ਰਹੇ ਆ, ਜਿਹੜੇ ਅਮੀਰ ਆ, ਉਹ ਦਿਨੋਂ ਦਿਨ ਅਮੀਰ ਹੋ ਰਹੇ ਆ। ਕਿਉਂ? ਸਕੂਲ ਕਿਉਂ ਨਹੀਂ ਬਣ ਰਹੇ ਬਈ ਸਿੱਖਾਂ ਦੇ? ਹਸਪੀਟਲ ਕਿਉਂ ਨਹੀਂ ਬਣ ਰਹੇ ਸਿੱਖਾਂ ਦੇ? ਸਾਡੇ ਤਾਂ ਜਿਹੜੇ ਗਰੀਬ ਭਾਈਚਾਰੇ ਆ, ਮਤਲਬ ਸਿੱਖ ਧਰਮ ਨਾਲ ਸੰਬੰਧਿਤ, ਵਿਚਾਰੇ ਦਿਨੋਂ ਦਿਨ ਗਰੀਬ ਹੋਈ ਜਾਂਦੇ ਆ। ਹੁਣ ਰੌਲਾ ਕੀ ਆ? ਰੌਲਾ ਜਿਹੜਾ ਇੰਨਾ ਨੰਬਰ ਆ 11 ਅਰਬ 66 ਕਰੋੜ, ਉਹ ਕਿਸੇ ਪਾਸੇ, ਸਮਝ ਗਏ ਮੇਰੀ ਗੱਲ? ਤੇ ਜੇ ਉਹਨੂੰ ਸਹੀ ਤਰੀਕੇ ਨਾਲ ਹੀ ਲਾਇਆ ਜਾਵੇ ਨਾ, ਸਹੀ ਤਰੀਕੇ ਨਾਲ, ਤੇ ਸਾਡੇ ਜਿਹੜੇ ਸਿੱਖ ਅਸੀਂ, ਅੱਛਾ, ਸਾਡੇ ਸਿੱਖ ਜਿਹੜੇ NRI ਭਰਾ ਜਾਂ ਖਾਲਸਾ ਏਡ ਜਾਂ ਕੋਈ ਲੋਕਾਂ ਦਾ ਹੀ ਢਿੱਡ ਭਰੀ ਜਾਂਦੇ ਆ ਦੂਜੀਆਂ ਕੰਟਰੀਆਂ 'ਚ ਜਾ ਜਾ ਕੇ, ਸਾਡੇ ਆਪਣੇ ਨੂੰ ਤਾਂ ਸੰਭਾਲ ਲਓ। ਸਾਡੇ ਤਾਂ ਇੱਥੇ ਜਿਹੜੇ ਵਿਚਾਰੇ ਗਰੀਬ ਆ ਭਾਈਚਾਰੇ ਦੇ, ਉਹ ਤਾਂ ਵਿਚਾਰੇ ਹਰ ਰੋਜ਼ ਤੜਫ ਤੜਫ ਮਰਦੇ ਆ ਏ। ਜੇ ਆਹੀ 11 ਅਰਬ 66 ਕਰੋੜ ਜਿਹੜਾ ਐਡਾ ਤਕੜਾ ਅਮਾਉਂਟ ਨੰਬਰ ਆ, ਇੱਕ ਵਾਰੀ ਲੱਗ ਜੇ ਨਾ ਪੰਜਾਬ ਤੇ, ਇੱਕ ਵਾਰ ਕੋਈ ਗਰੀਬਾਂ ਤੇ, ਉਹ ਭਰਾਵਾ ਇਹਨਾਂ ਜੂਨ ਸੁਧਰ ਜੇ। ਅਸਲ ਦੇ ਵਿੱਚ ਰੌਲਾ ਕੀ? ਘੜੰਮ ਚੌਧਰੀ। ਇੱਥੇ ਵੀ ਕਈ ਆਉਣਗੀਆਂ ਹੁਣ ਭੇਡਾਂ ਮੈਨੂੰ ਸੁਝਾਅ ਦੇਣ, ਤੈਨੂੰ ਕੀ ਆ, ਇਦਾਂ ਕੀ, ਉਦਾਂ ਕੀ ਆ। ਜੋ ਸੱਚ ਆ ਉਹ ਵੀਰੇ ਸੱਚ ਰਹਿਣਾ। ਜਿਹੜੇ ਵੀਰ ਸਮਝਦੇ ਗੱਲ ਨੂੰ, ਸਮਝਦੇ ਆ ਵੀ ਜੇ ਉਧਰਲਾ ਸਹੀ ਪੈਸਾ ਐਡਜਸਟ ਹੋਵੇ ਨਾ, ਤੇ ਕੋਈ ਗਰੀਬ ਨਾ ਰਵੇ ਇੱਥੇ।